ਮਹਾਜਨ ਯੁਵਾ ਵਿੰਗ ਵੱਲੋਂ ਸ਼ਹਿਰੀ ਪ੍ਰਧਾਨ ਨਿਪੁੰਨ ਮਹਾਜਨ ਦੀ ਅਗਵਾਈ ਹੇਠ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਅਤੇ ਉਹਨਾਂ ਦੀ ਟੀਮ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸ਼ਹਿਰੀ ਪ੍ਰਧਾਨ ਨਿਪੁੰਨ ਮਹਾਜਨ ਨੇ ਕਿਹਾ ਕਿ ਪਠਾਨਕੋਟ ਇਹ ਸ਼ਹਿਰ ਛੋਟਾ ਹੈ ਤੇ ਗੱਡੀਆਂ ਇਸ ਜਗ੍ਹਾ ਬਹੁਤ ਜ਼ਿਆਦਾ ਹੈ। ਟ੍ਰੈਫਿਕ ਦੀ ਸਮੱਸਿਆ ਦਿਨ ਬੇ ਦਿਨ ਬਹੁਤ ਹੀ ਜਟਿਲ ਹੁੰਦੀ ਜਾ ਰਹੀ ਹੈ, ਜਿਸ ਦੇ ਚਲਦਿਆਂ ਟ੍ਰੈਫਿਕ ਪੁਲਿਸ ਆਪਣੀ ਤਨਦੇਹੀ ਦੇ ਨਾਲ ਰਾਤ ਦਿਨ ਇਸ ਸੇਵਾ ਵਿੱਚ ਲੱਗੀ ਰਹਿੰਦੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ, ਕਿਤੇ ਉਹਨਾਂ ਨੂੰ ਪਿਆਰ ਨਾਲ ਸਮਝਾਇਆ ਵੀ ਜਾਂਦਾ ਹੈ ਤੇ ਕਿਤੇ ਉਹਨਾਂ ਨੂੰ ਚਲਾਨ ਕੱਟ ਕੇ ਨਸੀਹਤ ਵੀ ਦਿੱਤੀ ਜਾਂਦੀ ਹੈ, ਜਿਸ ਵਜ੍ਹਾ ਨਾਲ ਉਹਨਾਂ ਦੀ ਸਮਰਪਿਤ ਭਾਵਨਾ ਨੂੰ ਵੇਖਦਿਆਂ ਹੋਇਆਂ ਅੱਜ ਮਹਾਜਨ ਯੁਵਾ ਵਿੰਗ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਨਾਲ ਹੀ ਅਸੀਂ ਟ੍ਰੈਫਿਕ ਪੁਲਿਸ ਨੂੰ ਇਹ ਪੂਰਾ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਨੂੰ ਇਸ ਕੰਮ ਵਿੱਚ ਸਹਿਯੋਗ ਦੇਵਾਂਗੇ ਔਰ ਜਿਸ ਤਰ੍ਹਾਂ ਵੀ ਉਹ ਸਾਨੂੰ ਜਾਗਰੂਕ ਕਰਨਗੇ, ਜਿਸ ਤਰ੍ਹਾਂ ਵੀ ਉਹ ਸਾਨੂੰ ਦੱਸਣਗੇ, ਅਸੀਂ ਉਸੇ ਤਰ੍ਹਾਂ ਨਿਯਮਾਂ ਦਾ ਪਾਲਣ ਕਰਾਂਗੇ ਤਾਂ ਕਿ ਸ਼ਹਿਰ ਦੀ ਸਮੱਸਿਆ ਜਿਹੜੀ ਹੈ ਉਹ ਹੱਲ ਹੋ ਸਕੇ ਤੇ ਲੋਕ ਵੀ ਜਿਹੜੇ ਸੁਚੱਜੇ ਢੰਗ ਨਾਲ ਚੱਲ ਫਿਰ ਸਕਣ। ਦੂਜੇ ਪਾਸੇ ਬ੍ਰਹਮਦੱਤ ਨੇ ਵੀ ਕਿਹਾ ਕਿ ਮਹਾਜਨ ਯੁਵਾ ਵਿੰਗ ਵੱਲੋਂ ਦਿੱਤਾ ਸਨਮਾਨ ਬੜਾ ਸ਼ਲਾਘਾਯੋਗ ਹੈ। ਉਹਨਾਂ ਨੇ ਕਿਹਾ ਕਿ ਅਗਰ ਸ਼ਹਿਰ ਦੇ ਲੋਕਾਂ ਦਾ ਉਹਨਾਂ ਨੂੰ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਹੇ ਤੇ ਕੋਈ ਵੀ ਸਮੱਸਿਆ ਸਮੱਸਿਆ ਨਹੀਂ ਰਹਿੰਦੀ ਹੈ।
ਸਰ, ਪਠਾਨਕੋਟ ਸ਼ਹਿਰ ਨਾ ਇੱਕ ਪੁਰਾਣਾ ਸ਼ਹਿਰ ਹੈ। ਜਿਹੜੇ ਨਵੇਂ ਤੇ ਵਿਕਸਿਤ ਸ਼ਹਿਰ ਹੈਗੇ ਨੇ, ਉੱਥੇ ਟ੍ਰੈਫਿਕਸ ਨੂੰ ਕੰਟਰੋਲ ਕਰਨਾ ਮੁਸ਼ਕਿਲ ਨਹੀਂ ਹੈਗਾ। ਇੱਥੇ ਬਹੁਤ ਵੱਡਾ ਚੈਲੰਜ ਹੈਗਾ ਪਠਾਨਕੋਟ ਦੇ ਵਿੱਚ ਟ੍ਰੈਫਿਕ ਨੂੰ ਕੰਟਰੋਲ ਕਰਨਾ। ਵੱਧਦੀ ਪੋਪੂਲੇਸ਼ਨ, ਵਹੀਕਲਸ ਦੇ ਨਾਲ, ਜਿੱਦਾਂ ਅੱਜਕੱਲ ਹਰ ਘਰ ਦੇ ਵਿੱਚ ਇੱਕ ਫੋਰ ਵੀਲਰ ਹੈਗਾ, it is it is ਇਹ ਨੈਕਸਟ ਟੂ ਇੰਪੋਸੀਬਲ ਹੈਗਾ ਪਠਾਨਕੋਟ ਦੇ ਵਿੱਚ ਟ੍ਰੈਫਿਕ ਨੂੰ ਕੰਟਰੋਲ ਕਰਨਾ। ਅਸੀਂ ਸਾਰੇ ਜਾਣਦੇ ਹਾਂ ਪਿਛਲੇ ਅੱਠ ਦਸ ਸਾਲਾਂ ਤੋਂ ਪਠਾਨਕੋਟ ਦੇ ਵਿੱਚ ਟ੍ਰੈਫਿਕ ਦਾ ਕੀ ਮਾਹੌਲ ਹੋ ਗਿਆ ਦਾ ਵਨ ਵੇਜ਼ ਕਰਕੇ। ਅ, ਤੁਸੀਂ ਸਾਰਾ ਦਿਨ ਦੇਖ ਲਓ, ਇੱਥੇ ਚੌਂਕ 'ਚ ਕਿਸ ਵੇਲੇ ਵੀ ਆ ਜਾਓ, ਮੈਂ ਨਹੀਂ ਮੰਨਦਾ ਕਿ ਪੰਜ ਮਿੰਟ ਵੀ ਇਹਨਾਂ ਕੋਲ ਸਾਰਾ ਦਿਨ ਵੇਹਲ ਹੁੰਦੀ ਹੈ ਕਿ ਆਰਾਮ ਨਾਲ ਬਹਿ ਕੇ ਕੋਈ ਕੰਮ ਕਰ ਲੈਣ ਜਾਂ ਦਸ ਮਿੰਟ ਵੀ ਆਰਾਮ ਕਰ ਲੈਣ। ਇਹ ਸਾਰਾ ਦਿਨ ਚੌਵੀ ਘੰਟੇ, ਤੁਸੀਂ ਰਾਤੀ ਬਾਰਾਂ ਵਜੇ ਆ ਜਾਓ, ਉਸ ਵੇਲੇ ਵੀ ਇੱਥੇ ਪੁਲਿਸ ਹੁੰਦੀ ਹੈ। ਇਹ ਬੜਾ ਮੁਸ਼ਕਿਲ ਜੌਬ ਹੈਗਾ ਜਿਹੜਾ ਇਹ ਪੁਲਿਸ ਕਰਦੀ ਪਈ ਹੈ ਤੇ ਇਹ ਕਾਬਿਲੇ ਤਾਰੀਫ ਹੈਗਾ। ਮੈਨੂੰ ਲੱਗਦਾ ਹੈ ਸਾਨੂੰ ਇਹਨਾਂ ਦਾ ਸਨਮਾਨ ਕਰਨ ਦੇ ਨਾਲ ਨਾਲ ਸਾਨੂੰ ਇਹਨਾਂ ਦਾ ਯੋਗਦਾਨ ਵੀ ਇਹਨਾਂ ਦੇ ਨਾਲ ਸਾਨੂੰ ਕਰਨਾ ਚਾਹੀਦਾ ਹੈ। ਇਹ ਸਾਡੀ ਸਾਰਿਆਂ ਦੀ ਡਿਊਟੀ ਹੈ ਕਿ ਆਰਾਮ ਨਾਲ ਗੱਡੀ ਚਲਾਈਏ, ਜਲਦਬਾਜ਼ੀ ਨਾ ਕਰੀਏ ਤੇ ਜਾਮ ਨਾ ਲਾਈਏ। ਪੁਲਿਸ ਇੱਕ ਸਾਡੀ ਸਪੋਰਟ ਲਈ ਹੈਗੀ ਹੈ ਤੇ ਇਹ ਸਾਡਾ ਪਾਰਟ ਹੈਗੀ ਹੈ ਤੇ ਸਾਨੂੰ ਇਹਨਾਂ ਦੇ ਨਾਲ ਹੋ ਕੇ ਚੱਲਣਾ ਚਾਹੀਦਾ ਹੈ। ਇਹੀ ਅਸੀਂ ਐਕਸਪੈਕਟ ਕਰਨੇ ਆ ਸਾਰਿਆਂ ਕੋਲੋਂ ਤੇ ਸਾਰਿਆਂ ਕੋਲੋਂ ਹੱਥ ਜੋੜ ਕੇ ਬੇਨਤੀ ਹੈ, ਵਹੀਕਲ ਧਿਆਨ ਨਾਲ ਚਲਾਓ, ਆਰਾਮ ਨਾਲ ਚਲਾਓ।
ਅੱਜ ਦੇਖੋ ਜੀ, ਆਪਾਂ ਇਹਨਾਂ ਦੇ ਪ੍ਰਧਾਨ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ, ਆਪਣੇ ਅ, ਨਿਪੁੰਨ ਮਹਾਜਨ ਨਿਪੁੰਨ ਮਹਾਜਨ ਜੀ ਦੇ ਪ੍ਰੈਜ਼ੀਡੈਂਟ ਨੇ ਜਿਹੜੇ ਤੇ ਮਹਾਜਨ ਬਰਾਦਰੀ ਦੇ, ਇਹਨਾਂ ਦੇ ਬਹੁਤ ਬਹੁਤ ਆਪਾਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਟ੍ਰੈਫਿਕ 'ਚ ਵਧੀਆ ਡਿਊਟੀ ਕਰਨ ਦੇ ਬਦਲੇ ਸਾਨੂੰ ਇਹਨਾਂ ਨੇ ਸਨਮਾਨਿਤ ਕੀਤਾ ਸਾਡੇ ਸਾਰੇ ਸਟਾਫ ਨੂੰ। ਔਰ ਸਾਡੀ ਜਿਹੜੀ ਟੀਮ ਹੈ, ਇਹ ਤਨੋਂ ਮਨੋਂ ਇਸੇ ਤਰ੍ਹਾਂ ਹੀ ਸ਼ਹਿਰ ਦੀ ਸੇਵਾ ਜਿਹੜੀ ਉਹ ਕਰਦੀ ਰਹੇਗੀ। ਜਿੰਨੀ ਦੇਰ ਵੀ ਸਾਡੀ ਡਿਊਟੀ ਇੱਥੇ ਰਹੇਗੀ, ਆਪਾਂ ਪੂਰੀ ਇਮਾਨਦਾਰੀ ਨਾਲ ਤੇ ਵਧੀਆ ਡਿਊਟੀ ਕਰਕੇ ਦੱਸਾਂਗੇ ਜੀ। ਔਰ ਸਾਨੂੰ ਇਹਨਾਂ ਨੇ ਬਹੁਤ ਜ਼ਿਆਦਾ ਅੱਜ ਸਨਮਾਨ ਦੇ ਕੇ ਤੇ ਸਾਨੂੰ ਇਹਨਾਂ ਨੇ ਸਾਰਿਆਂ ਨੂੰ ਸ਼ਾਲ ਦੇ ਕੇ ਤੇ ਬਹੁਤ ਜ਼ਿਆਦਾ ਸਨਮਾਨ ਕੀਤਾ ਸਾਨੂੰ।
ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਟ੍ਰੈਫਿਕ ਰੂਲ ਜਿਹੜੇ ਹਰ ਬੰਦੇ ਨੂੰ ਜਿਹੜੇ ਫਾਲੋ ਕਰਨੇ ਚਾਹੀਦੇ ਆ, ਤੇ ਫੇਰ ਹੀ ਆਪਾਂ ਜਿਹੜਾ ਸ਼ਹਿਰ ਦੇ ਵਿੱਚ ਜ਼ਿਆਦਾ ਰਸ਼ ਹੋਣ ਕਾਰਨ ਜੇ ਆਪਾਂ ਪਾਰਕਿੰਗ ਸਹੀ ਤਰੀਕੇ ਨਾਲ ਕਰਾਂਗੇ, ਜੇ ਟੂ ਵੀਲਰ ਚਲਾ ਰਹੇ ਹਾਂ ਤੇ ਹੈਲਮਟ ਦਾ ਪ੍ਰਯੋਗ ਕਰੋ, ਜੇ ਕਾਰ ਚਲਾ ਰਹੇ ਹਾਂ ਆਪਾਂ ਫੋਰ ਵੀਲਰ ਤੇ ਉਹ ਤੇ ਸੀਟ ਬੈਲਟ ਲਾਓ। ਟ੍ਰੈਫਿਕ ਰੂਲ ਜਿਹੜੇ ਨੇ, ਸਾਡਾ ਇਹੋ ਕਹਿਣਾ ਵੀ ਜ਼ਰੂਰ ਫਾਲੋ ਕਰੋ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.